Harsimrat Kaur Badal ਦੀ ਇੱਕ ਸਟੇਟਮੈਂਟ, ਉਹਨਾਂ ਨੇ ਕਿਹਾ ਕਿ ਬਾਦਲ ਪਰਿਵਾਰ ਗਿੱਦੜਬਾਹਾ ਦੇ ਲੋਕਾਂ ਦੇ ਕੋਲ ਆਇਆ ਹੈ, ਬਾਦਲ ਪਰਿਵਾਰ ਨੂੰ ਗਿੱਦੜਬਾਹਾ ਤੋਂ ਮੌਕਾ ਦਿਓ, ਬਾਦਲ ਪਰਿਵਾਰ ਨੂੰ ਇੱਥੇ ਵਸਾਓ, ਸਾਡੇ ਪਰਿਵਾਰ ਨੂੰ ਗਿੱਦੜਬਾਹਾ ਦੇ ਵਿਕਾਸ ਦਾ ਮੌਕਾ ਦਿਓ। ਇਹ harsimrat kaur badal ਦੀ ਸਟੇਟਮੈਂਟ ਹੈ, ਜਿਸ ਦਾ ਸਿੱਧਾ ਮਤਲਬ ਇਹ ਕੱਢਿਆ ਜਾ ਸਕਦਾ ਹੈ ਕਿ ਜੇ ਬਾਦਲ ਪਰਿਵਾਰ ਉੱਥੇ ਆ ਗਿਆ ਤਾਂ ਤਾਂ ਬਾਦਲ ਪਰਿਵਾਰ ਦੇ ਵੱਲੋਂ ਕੋਈ ਨਾ ਕੋਈ ਨੁਮਾਇੰਦਾ ਉੱਥੇ ਹੋ ਸਕਦਾ ਹੈ। ਦੇਖੋ, ਦੋ ਚੀਜ਼ਾਂ ਦੇ ਵਿੱਚ ਬੜਾ ਫਰਕ ਹੁੰਦਾ ਹੈ। ਇੱਕ ਬਾਦਲ ਪਰਿਵਾਰ ਗਿੱਦੜਬਾਹਾ ਦੇ ਲੋਕਾਂ ਕੋਲ ਆਇਆ, ਦੂਜਾ ਪੁਆਇੰਟ ਹੁੰਦਾ ਹੈ akali dal ਗਿੱਦੜਬਾਹਾ ਦੇ ਲੋਕਾਂ ਕੋਲ ਆਇਆ। ਇਹਨਾਂ ਦੋਵਾਂ ਦੇ ਵਿੱਚ ਬਹੁਤ ਫਰਕ ਹੈ। ਤਾਂ harsimrat kaur badal ਦੀ ਸਟੇਟਮੈਂਟ ਇਹ ਹੈ ਕਿ ਬਾਦਲ ਪਰਿਵਾਰ ਗਿੱਦੜਬਾਹਾ ਦੇ ਲੋਕਾਂ ਦੇ ਕੋਲ ਆਇਆ ਹੈ, ਗਿੱਦੜਬਾਹਾ ਦੇ ਲੋਕ ਬਾਦਲ ਪਰਿਵਾਰ ਨੂੰ ਮੌਕਾ ਦੇਣ। ਕਾਬਲੇ ਗੌਰ ਹੈ ਕਿ ਰਾਜਾ ਵੜਿੰਗ ਦੇ ਅਸਤੀਫੇ ਤੋਂ ਬਾਅਦ, ਕਿਉਂਕਿ ਉਹ ਐਮਪੀ ਬਣ ਗਏ ਨੇ, ਰਾਜਾ ਵੜਿੰਗ ਦੇ ਅਸਤੀਫੇ ਤੋਂ ਬਾਅਦ ਗਿੱਦੜਬਾਹਾ ਦੀ ਜਿਹੜੀ ਸੀਟ ਆ ਉਹ ਖਾਲੀ ਹੋਈ ਹੈ ਔਰ ਇਸ ਸੀਟ ਦੇ ਉੱਤੇ ਹੁਣ ਬਾਈ ਇਲੈਕਸ਼ਨ ਹੋਵੇਗਾ, ਕਿਸੇ ਵੀ ਵੇਲੇ ਉਹ ਅਗਲੇ ਕੁਝ ਦਿਨਾਂ ਦੇ ਵਿੱਚ ਅਨਾਉਂਸ ਕੀਤਾ ਜਾ ਸਕਦਾ ਹੈ। ਔਰ ਬਹੁਤ ਚਰਚਾਵਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਰਹੀਆਂ ਨੇ ਕਿ ਖੁਦ ਸੁਖਬੀਰ ਸਿੰਘ ਬਾਦਲ ਇੱਥੋਂ ਚੋਣ ਲੜਦੇ ਹੋਏ ਨਜ਼ਰ ਆ ਸਕਦੇ ਨੇ, ਤੇ ਇਸ ਵਿਚਾਲੇ harsimrat kaur badal ਦੀ ਸਟੇਟਮੈਂਟ ਆਪਣੇ ਆਪ ਦੇ ਵਿੱਚ ਜ਼ਰੂਰ ਇਹ ਇਸ਼ਾਰਾ ਕਰ ਰਹੀ ਹੈ।
ਬਾਦਲ ਪਰਿਵਾਰ ਸਾਹਿਬ ਮੰਗ ਕਰ ਰਹੇ, ਬਾਦਲ ਪਰਿਵਾਰ ਚ ਕੋਈ ਆਏਗਾ ਚੋਣਾਂ ਵਾਸਤੇ, ਕੀ ਕਹਿਣਾ ਚਾਹੋਗੇ ਪਹਿਲਾਂ ਤੇ?
ਪਰਮਾਤਮਾ ਕਿਰਪਾ ਕਰੇ, ਲੋਕਾਂ ਦੀ ਮੰਗ ਗੁਰੂ ਸਾਹਿਬ ਜ਼ਰੂਰ ਪੂਰਾ ਕਰਨ। ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਬਹੁਤ ਲੰਬੇ ਚਿਰ ਬਾਅਦ ਪਰਮਾਤਮਾ ਨੇ ਮੌਕਾ ਦਿੱਤਾ ਹੈ ਕਿ ਬਾਦਲ ਸਾਹਿਬ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਆਪਣਾ ਨਿੱਜੀ ਪਰਿਵਾਰ ਇੱਕ ਵਾਰ ਫੇਰ ਮੁੜ ਕੇ ਤੁਹਾਡੇ ਕੋਲ ਆਇਆ ਹੈ। ਤੁਸੀਂ ਸਾਨੂੰ ਮੌਕਾ ਦਿਓ, ਇਸ ਪਰਿਵਾਰ ਨੂੰ ਵਸਾਓ ਇੱਥੇ, ਤਾਂ ਕਿ ਗਿੱਦੜਬਾਹੇ 'ਚ ਜਿਹੜੇ ਸੱਤ ਸਾਲਾਂ 'ਚ ਕੁਝ ਨਹੀਂ ਹੋਇਆ, ਉਸ ਹਲਕੇ ਦੀ ਨੁਹਾਰ ਬਦਲਣ ਜੋਗਾ ਸਾਡਾ ਪਰਿਵਾਰ। ਅੱਜ ਜਿੱਥੇ ਮੈਨੂੰ ਇੱਕ ਗੱਲ ਦਾ ਦੁੱਖ ਜ਼ਰੂਰ ਹੈ ਕਿ ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਬਣਾਇਆ, ਉਹਨਾਂ ਨੇ ਪਾਰਟੀ ਨੂੰ ਧੋਖਾ ਦੇ ਕੇ, ਪਤਾ ਨਹੀਂ ਕੀ ਗੱਲ ਹੈ, ਜਿਹਨੂੰ ਵੀ ਬਾਦਲ ਸਾਹਿਬ ਇਸ ਇਲਾਕੇ ਦੀ ਸੇਵਾ ਦਿੰਦੇ ਸੀ ਉਹ ਪਾਰਟੀ ਦੇ ਨਾਲ ਧੋਖਾ ਕਰਦੇ ਸੀ। ਲੇਕਿਨ ਇੱਕ ਤਰੀਕੇ ਦੇ ਨਾਲ ਮੈਨੂੰ ਖੁਸ਼ੀ ਵੀ ਹੈ ਕਿ ਉਹਨਾਂ ਦੇ ਧੋਖੇ ਦੇ ਕਾਰਨ ਅੱਜ ਮੈਨੂੰ ਆਪ ਇਸ ਹਲਕੇ ਵਿੱਚ ਆ ਕੇ ਅੱਜ ਇਸ ਹਲਕੇ ਦੀ, ਇਸ ਹਲਕੇ ਦੇ ਲੋਕਾਂ ਦੀ, ਇਹਨਾਂ ਦੇ ਪਿੰਡਾਂ ਦੀ, ਇਹਨਾਂ ਦੇ ਸ਼ਹਿਰਾਂ ਦੀ ਮੈਂ ਉਮੀਦ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸਾਡੇ ਪਰਿਵਾਰ ਨੂੰ ਉਹ ਸੇਵਾ ਕਰਨ ਦਾ ਮੌਕਾ ਮਿਲੇ ਜਿਹੜੀ ਲੋਕਾਂ ਨੇ ਸੇਵਾ ਕਰਕੇ ਬਾਦਲ ਸਾਹਿਬ ਦਾ ਸਾਥ ਦਿੱਤਾ। ਅੱਜ ਅਸੀਂ ਵੀ ਉਸ ਸੇਵਾ ਦਾ ਮੁੱਲ ਮੋੜਨ ਜੋਗੇ, ਲੋਕੀ ਸਾਨੂੰ ਮੌਕਾ ਦੇ ਤਾਂ ਪਰਮਾਤਮਾ ਸਾਨੂੰ ਮੌਕਾ ਦੇ।
ਲੱਗਦਾ ਪਚਾਨਵੇਂ ਦੁਹਰਾਉਂਗੇ ਜੀ?
ਬਿਲਕੁਲ ਲੱਗਦਾ ਹੈਗਾ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈਗਾ, ਅੱਜ ਲੋੜ ਹੈ, ਕਿਉਂਕਿ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ, ਹਰ ਵਰਗ ਦੁਖੀ ਹੈ, ਹਰ ਵਰਗ ਧਰਨੇ 'ਚ ਬੈਠਾ ਹੈ। ਆਹ।
ਸਾਡੇ ਸਹਿਯੋਗੀ ਫੋਨ ਲਾਈਨ ਦੇ ਉੱਤੇ ਵਿਨੇਸ਼ ਕਟਾਰੀਆ ਮੇਰੇ ਨਾਲ ਨੇ। ਵਿਨੇਸ਼, ਸਿੱਧਾ ਸਿੱਧਾ harsimrat kaur badal ਦੀ ਸਟੇਟਮੈਂਟ ਇਹ ਇਸ਼ਾਰਾ ਕਰ ਰਹੀ ਹੈ ਬਾਦਲ ਪਰਿਵਾਰ ਨੂੰ ਮੌਕਾ ਦਿਓ, ਮਤਲਬ ਬਾਦਲ ਪਰਿਵਾਰ ਚੋਂ ਕੋਈ ਇਲੈਕਸ਼ਨ ਲੜੇਗਾ, ਤੇ ਫਿਰ ਸਿੱਧਾ ਸਿੱਧਾ ਮਤਲਬ ਇਹ ਵੀ ਕੱਢਿਆ ਜਾਵੇ ਕਿਉਂਕਿ ਉਹ ਤਾਂ ਖੁਦ ਐਮਪੀ ਨੇ ਤੇ ਸੁਖਬੀਰ ਸਿੰਘ ਬਾਦਲ ਇੱਥੇ ਚੋਣ ਮੈਦਾਨ 'ਚ ਨਿੱਤਰਦੇ ਨਜ਼ਰ ਆ ਸਕਦੇ ਨੇ।
ਗੌਰਵ, ਦੇਖੋ, ਜੇ ਆਪਾਂ ਪਿਛਲੇ ਕੁਝ ਹਫ਼ਤਿਆਂ ਦੇ ਸਮੀਕਰਨ ਦੇਖੀਏ ਤਾਂ ਜਿਹੜੇ ਸਮੀਕਰਨ gidderbaha ਸੀਟ ਨੂੰ ਲੈ ਕੇ ਸੁਭਾਵਿਕ ਹੀ ਇਹੋ ਜਿਹੇ ਬਣ ਰਹੇ ਹੈ, ਨੈਚੁਰਲੀ ਆਪਾਂ ਕਹਿ ਸਕਦੇ ਹਾਂ ਕਿ ਇਹੋ ਜਿਹੇ ਬਣ ਰਹੇ ਹੈ ਕਿ sukhbir badal ਨੂੰ ਮੈਦਾਨ ਵਿੱਚ ਆਉਣਾ ਪੈ ਸਕਦਾ ਹੈ। ਪਰ ਕੰਡੀਸ਼ਨ ਇਹ ਹੈ ਕਿ sukhbir badal ਆਲਰੇਡੀ ਤਨਖਾਹੀਆ ਕਰਾਰ ਹੈ ਔਰ ਤਨਖਾਹੀਆ ਵੀ ਇਸ ਤਰੀਕੇ ਨਾਲ ਕਰਾਰ ਹੈ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਪਰ ਹਜੇ ਉਹਨਾਂ ਲਈ ਸਜ਼ਾ ਦਾ ਐਲਾਨ ਨਹੀਂ ਹੋਇਆ। ਇਸ ਕਰਕੇ ਜਿਹੜੀ akali dal ਦੇ ਸਰਕਮਸਟੈਂਸਿਸ ਇਹ ਹੈ ਕਿ ਜਿਹੜੇ ਸਾਡੇ ਸੋਰਸਿਸ ਵੀ ਜਾਣਕਾਰੀ ਦੇ ਰਹੇ ਆ ਕਿ sukhbir badal ਜਾਂ ਬਾਦਲ ਪਰਿਵਾਰ ਚਾਹੁੰਦਾ ਹੈ ਕਿ sukhbir badal ਮੈਦਾਨ 'ਚ ਆ ਜਾਣ, akali dal ਦਾ ਕੈਡਰ ਵੀ ਇਹ ਗੱਲ ਚਾਹੁੰਦਾ ਹੈ ਕਿ sukhbir badal ਮੈਦਾਨ 'ਚ ਆ ਜਾਣ, ਪਰ ਇੱਕ ਜਿਹੜੀ ਉਹਨਾਂ ਤੇ ਧਾਰਮਿਕ ਕਹਿ ਸਕਦੇ ਹਾਂ ਸਜ਼ਾ ਦਾ, ਇੱਕ ਤਰੀਕੇ ਨਾਲ ਤਾਂ ਧਾਰਮਿਕ ਸਜ਼ਾ ਦਾ ਐਲਾਨ ਹੋ ਵੀ ਚੁੱਕਿਆ, ਪਰ ਧਾਰਮਿਕ ਸਜ਼ਾ ਕਿੰਨੀ ਦੇਰ ਦੀ ਹੋਵੇਗੀ ਉਹ ਪੈਂਡਿੰਗ ਹੈ। ਉਹ ਇੱਕ ਬਹੁਤ ਵੱਡੀ ਹਰਡਲ ਹੈ ਹਜੇ ਉਸ ਦੇ ਵਿੱਚ ਕਿ sukhbir badal ਮੈਦਾਨ 'ਚ ਆਉਣਗੇ ਜਾਂ ਨਹੀਂ ਆਉਣਗੇ, ਇਸ ਦਾ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਦੇ ਉੱਪਰ ਡਿਪੈਂਡ ਕਰਦਾ ਹੈ। ਪਰ ਬਾਦਲ ਪਰਿਵਾਰ ਹੁਣ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਖੁੱਲ੍ਹ ਕੇ ਇਸ ਚੀਜ਼ ਦਾ ਹਿੰਟ ਦੇ ਰਿਹਾ ਹੈ, ਕਿਉਂਕਿ ਪਹਿਲਾਂ harsimrat kaur badal ਨੂੰ ਹੀ gidderbaha ਹਲਕੇ ਦਾ ਇੰਚਾਰਜ ਲਗਾਇਆ ਗਿਆ ਜਦੋਂ ਡਿੰਪੀ ਢਿੱਲੋਂ ਛੱਡ ਕੇ ਚਲੇ ਗਏ, ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਜਿਹੜੇ ਹੈ ਕੈਂਪੇਨ ਕੀਤੇ ਜਾ ਰਹੇ ਆ, ਦੌਰੇ ਕੀਤੇ ਜਾ ਰਹੇ ਆ, ਉਹਨਾਂ ਵਿੱਚ ਇਹ ਹਿੰਟ ਦੇਣਾ ਕਿ ਬਾਦਲ ਪਰਿਵਾਰ ਨੂੰ ਮੌਕਾ ਦਿੱਤਾ ਜਾਵੇ। ਤੇ ਬਾਦਲ ਪਰਿਵਾਰ ਵਿੱਚ ਤਾਂ ਹੁਣ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਹੀ ਇਕੱਲੇ ਬਚੇ, harsimrat kaur badal ਖੁਦ ਐਮਪੀ ਹੈ, ਮਨਪ੍ਰੀਤ ਬਾਦਲ ਭਾਜਪਾ ਵੱਲੋਂ ਕੈਂਪੇਨ ਕਰ ਰਹੇ ਹੈ, ਤੇ ਹਜੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਬੱਚੇ ਆ ਉਹਨਾਂ ਵਿੱਚੋਂ ਕੋਈ ਵੀ ਪੋਲਿਟਿਕਸ ਵਿੱਚ ਹੈ ਨਹੀਂਗਾ। ਇਸ ਕਰਕੇ ਇਹ ਸਾਰੇ ਸਮੀਕਰਨ ਇਸ ਤਰਫ ਹੀ ਜਾ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਹੀ akali dal ਦੇ gidderbaha ਤੋਂ ਉਮੀਦਵਾਰ ਹੋ ਸਕਦੇ ਹੈ।
ਜੀ।
ਪਰ ਜਿਹੜੀਆਂ ਸਾਰੀਆਂ ਨਿਗਾਹਾਂ ਉਹ ਸਿੰਘ ਸਾਹਿਬਾਨਾਂ ਦੇ ਫੈਸਲੇ ਦੇ ਉੱਪਰ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰ੍ਹਾਂ ਦੀ ਕਿੰਨੀ ਦੇਰ ਦੀ ਸਜ਼ਾ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਹੈ ਜਿਹੜੀ ਉਹਨਾਂ ਦੀ ਉਮੀਦਵਾਰੀ ਦਾ ਰਾਹ ਪੱਧਰਾ ਹੋਏਗਾ। ਜੀ ਗੌਰਵ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਬਹੁਤ ਦਿਲਚਸਪ ਤਾਂ ਜ਼ਿਮਨੀ ਚੋਣ ਜ਼ਰੂਰ gidderbaha ਦੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਜੇਕਰ ਸਿੰਘ ਸਾਹਿਬਾਨਾਂ ਦੇ ਵੱਲੋਂ ਸਜ਼ਾ ਜੋ ਵੀ ਸੁਣਾਈ ਜਾਂਦੀ ਹੈ ਤੇ ਉਸ ਨੂੰ ਭੁਗਤ ਲੈਂਦੇ ਨੇ sukhbir badal, ਤਾਂ ਇਹ ਤਕਰੀਬਨ ਅੱਜ harsimrat kaur badal ਦੀ ਸਟੇਟਮੈਂਟ ਦੇ ਨਾਲ ਇਹ ਲੱਗ ਰਿਹਾ ਹੈ ਕਿ ਤਕਰੀਬਨ ਤੈਅ ਹੈ ਕਿ sukhbir badal ਚੋਣ ਮੈਦਾਨ ਦੇ ਵਿੱਚ ਜ਼ਿਮਨੀ ਚੋਣ ਲੜਦੇ ਹੋਏ gidderbaha ਤੋਂ ਨਜ਼ਰ ਆਉਣ।